ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ pollywood ਅਖਬਾਰ ਦੇ ਵਿੱਚ, ਤੇ ਮੈਂ ਸ਼ਵੇਤਾ ਰਾਣਾ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਅਮਰਿੰਦਰ ਗਿੱਲ ਦੀ ਰਿਲੀਜ਼ ਹੋਣ ਵਾਲੀ ਫਿਲਮ ਚੱਲ ਮੇਰਾ ਪੁੱਤ 4 ਦੀ। ਸੋ ਦਿਲਜੀਤ ਦੋਸਾਂਝ ਦੀ ਸਰਦਾਰ ਜੀ 3 ਤੋਂ ਬਾਅਦ ਹੁਣ ਸੈਂਸਰ ਬੋਰਡ ਦੇ ਵੱਲੋਂ ਚੱਲ ਮੇਰਾ ਪੁੱਤ 4 ਤੇ ਵੀ ਬੈਨ ਲਗਾ ਦਿੱਤਾ ਗਿਆ ਹੈ। ਹਾਲਾਂਕਿ ਸੈਂਸਰ ਬੋਰਡ ਦੇ ਵੱਲੋਂ ਫਿਲਹਾਲ ਇਸ ਫਿਲਮ ਨੂੰ ਭਾਰਤ ਦੇ ਵਿੱਚ ਰਿਲੀਜ਼ ਕਰਨ ਦਾ ਸੈਂਸਰ ਨਹੀਂ ਦਿੱਤਾ ਗਿਆ। ਤਾਂ ਇਹ ਜ਼ਰੂਰ ਦੱਸ ਦਈਏ, ਕਾਰਨ ਇਹ ਦੱਸਿਆ ਜਾ ਰਿਹਾ ਹੈ ਪਾਕਿਸਤਾਨੀ ਐਕਟਰਸ ਦੀ ਮੌਜੂਦਗੀ। ਸੋ ਇਸ ਤੋਂ ਪਹਿਲਾਂ 1 ਅਗਸਤ ਨੂੰ ਮੋਸ਼ਨ ਪੋਸਟਰ ਜਿਹੜਾ ਖਾਸ ਤੌਰ ਤੇ ਇਸ ਫਿਲਮ ਦਾ ਰਿਲੀਜ਼ ਕੀਤਾ ਗਿਆ ਸੀ ਕਿ ਇਹ ਫਿਲਮ ਜਿਹੜੀ ਹੈ 1 ਅਗਸਤ ਨੂੰ ਰਿਲੀਜ਼ ਹੋਣੀ ਹੈ, ਪਰ ਫਿਲਹਾਲ ਹੁਣ ਇਹ ਖਬਰ ਆਈ ਹੈ ਕਿ ਸੈਂਸਰ ਬੋਰਡ ਨੇ ਇਸ ਫਿਲਮ ਨੂੰ ਭਾਰਤ ਦੇ ਵਿੱਚ ਰਿਲੀਜ਼ ਹੋਣ ਦੀ ਪਰਮਿਸ਼ਨ ਨਹੀਂ ਦਿੱਤੀ ਹੈ, ਨਾ ਹੀ ਕਿਸੇ ਤਰ੍ਹਾਂ ਦਾ ਕੋਈ ਸਰਟੀਫਿਕੇਟ ਦਿੱਤਾ ਹੈ। ਤੇ ਜ਼ਰੂਰ ਦੱਸ ਦਈਏ ਕਿ ਇਸ ਤੋਂ ਪਹਿਲਾਂ ਇਹ ਸ਼ਿਕੰਜਾ ਜਿਹੜਾ ਹੈ ਖਾਸ ਤੌਰ ਤੇ ਦਿਲਜੀਤ ਦੀ ਫਿਲਮ ਤੇ ਕੱਸਿਆ ਗਿਆ ਸੀ, ਉਸ ਨੂੰ ਸਿਰਫ ਓਵਰਸੀਜ਼ ਦੇ ਵਿੱਚ ਹੀ ਰਿਲੀਜ਼ ਕੀਤਾ ਗਿਆ ਸੀ, ਭਾਰਤ ਦੇ ਵਿੱਚ ਨਹੀਂ ਰਿਲੀਜ਼ ਹੋਇਆ ਸੀ। ਸੋ ਦੇਖਣਾ ਹੁਣ ਇਹ ਹੋਵੇਗਾ ਕਿ ਚੱਲ ਮੇਰਾ ਪੁੱਤ 4 ਜਿਹੜੀ ਹੈ 1 ਅਗਸਤ ਨੂੰ ਓਵਰਸੀਜ਼ ਦੇ ਵਿੱਚ ਰਿਲੀਜ਼ ਹੋਵੇਗੀ ਜਾਂ ਕਿਸ ਤਰ੍ਹਾਂ ਦਾ ਐਕਸ਼ਨ ਜਿਹੜਾ ਹੈ, ਜਾਂ ਕਹਿ ਸਕਦੇ ਹਾਂ ਕਿ ਕਿਸ ਤਰੀਕੇ ਦਾ ਜਿਹੜਾ ਹੈ ਨਜ਼ਰੀਆ ਹੁਣ ਫਿਲਮ ਦੀ ਸਟਾਰ ਕਾਸਟ ਜਾਂ ਫਿਲਮ ਦੇ ਮੇਕਰਸ ਦੇ ਵੱਲੋਂ ਜੋ ਦੇਖਿਆ ਜਾਂਦਾ ਹੈ। ਤੇ ਜ਼ਰੂਰ ਦੱਸ ਦਈਏ ਕਿ ਇਸ ਫਿਲਮ ਦੇ ਵਿੱਚ ਕਈ ਸਾਰੇ ਪਾਕਿਸਤਾਨੀ ਐਕਟਰਸ ਮੌਜੂਦ ਨੇ। ਹਾਲਾਂਕਿ ਜਦੋਂ ਮੋਸ਼ਨ ਪੋਸਟਰ ਰਿਲੀਜ਼ ਹੁੰਦਾ ਹੈ ਤੇ ਮੋਸ਼ਨ ਪੋਸਟਰ ਦੇ ਵਿੱਚ ਕਿਤੇ ਨਾ ਕਿਤੇ ਝਲਕ ਜਿਹੜੀ ਹੈ ਬਾਕੀ ਪਾਕਿਸਤਾਨੀ ਐਕਟਰਸ ਦੇ ਦੇਖੀ ਜਾਂਦੀ ਹੈ, ਪਰ ਇਫਤਿਖਾਰ ਠਾਕੁਰ ਉਸ ਦੇ ਵਿੱਚ ਦਿਖਾਈ ਨਹੀਂ ਦਿੰਦੇ ਨੇ। ਹਾਲਾਂਕਿ ਫਿਲਮ ਦੇ ਵਿੱਚ ਉਹਨਾਂ ਦੀ ਮੌਜੂਦਗੀ ਜ਼ਰੂਰ ਦੱਸੀ ਗਈ ਹੈ। ਸੋ ਇਹੀ ਕਾਰਨ ਹੈ ਕਿ ਕਹਿ ਸਕਦੇ ਹਾਂ ਕਿ ਪਾਕਿਸਤਾਨੀ ਐਕਟਰਸ ਦੀ ਮੌਜੂਦਗੀ ਹੋਣ ਦੇ ਕਾਰਨ ਇਸ ਫਿਲਮ ਨੂੰ ਜਿਹੜਾ ਭਾਰਤ ਦੇ ਵਿੱਚ ਰਿਲੀਜ਼ ਕਰਨ ਦਾ ਸੈਂਸਰ ਬੋਰਡ ਨੇ ਕਿਸੇ ਤਰ੍ਹਾਂ ਦਾ ਕੋਈ ਸਰਟੀਫਿਕੇਟ ਨਹੀਂ ਦਿੱਤਾ। ਸੋ ਦੇਖਣਾ ਇਹ ਹੋਵੇਗਾ ਕਿ ਹੁਣ ਮੇਕਰਸ ਦੇ ਵੱਲੋਂ ਅਗਲਾ ਡਿਸੀਜਨ ਇਸ ਫਿਲਮ ਨੂੰ ਲੈ ਕੇ ਕੀ ਲਿੱਤਾ ਜਾਂਦਾ ਹੈ। ਗੱਲ ਕਰਦੇ ਹਾਂ Nachattar Gill ਦੀ। Nachattar Gill ਦੇ ਗੀਤ ਚਾਹੇ ਉਹ ਕੋਈ ਸੈਡ ਨੇ, ਚਾਹੇ ਕੋਈ ਰੋਮਾਂਟਿਕ ਨੇ, ਹਰ ਗੀਤਾਂ ਦੀ ਵਜ੍ਹਾ ਦੇ ਨਾਲ Nachattar Gill ਦੀ ਗਾਇਕੀ ਨੂੰ, ਉਹਨਾਂ ਦੀ ਲਿਖਤੀ ਨੂੰ ਜ਼ਰੂਰ ਚੇਤਾ ਕੀਤਾ ਜਾਂਦਾ ਹੈ। ਇਸੇ ਦੇ ਵਿਚਕਾਰ Nachattar Gill ਇੱਕ ਲਾਈਵ ਸ਼ੋਅ ਤੇ ਪਹੁੰਚੇ ਹੋਏ ਨੇ, ਜਿੱਥੇ ਉਹਨਾਂ ਨੇ ਵਿਆਹ ਦੇ ਖਾਸ ਮੌਕੇ ਦੇ ਉੱਤੇ ਆਪਣਾ ਸੈਡ ਗੀਤ ਗਾਇਆ। ਹਾਲਾਂਕਿ ਰੋਮਾਂਟਿਕ ਤੇ ਸੈਡਨੈਸ ਦੋਵੇਂ ਦਾ ਕਹਿ ਸਕਦੇ ਹਾਂ ਕਿ ਕੰਬੀਨੇਸ਼ਨ ਇਸ ਗੀਤ ਦੇ ਵਿੱਚ ਸਾਨੂੰ ਸੁਣਨ ਨੂੰ ਜ਼ਰੂਰ ਮਿਲਿਆ। ਸੋ ਵਿਆਹ ਦੇ ਖਾਸ ਮੌਕੇ ਉੱਤੇ ਜਿੱਥੇ ਕਹਿ ਸਕਦੇ ਹਾਂ ਕਿ ਭੰਗੜੇ ਵਾਲੇ ਗੀਤ ਗਾਏ ਜਾਂਦੇ ਨੇ, ਨੱਚ ਟੱਪ ਕੇ ਇਸ ਜਸ਼ਨ ਨੂੰ ਦੁੱਗਣਾ ਤਿੱਗਣਾ ਕੀਤਾ ਜਾਂਦਾ ਹੈ, ਉਸ ਸਿਚੁਏਸ਼ਨ ਦੇ ਵਿੱਚ Nachattar Gill ਦੇ ਵੱਲੋਂ ਇਹ ਗੀਤ ਗਾਇਆ ਜਾਂਦਾ ਹੈ। ਤੇ ਖਾਸ ਗੱਲ ਇਹ ਹੈ ਕਿ ਇਸ ਗੀਤ ਨੂੰ ਓਨਾ ਹੀ ਜ਼ਿਆਦਾ ਪਿਆਰ ਦਿੱਤਾ ਜਾਂਦਾ ਹੈ ਇਸ ਵਿਆਹ ਦੇ ਵਿੱਚ ਜਿੰਨਾ ਕਿ ਬਾਕੀ Nachattar Gill ਦੇ ਜਾਂ ਬਾਕੀ ਗੀਤਾਂ ਨੂੰ ਕੀਤਾ ਜਾਂਦਾ ਹੈ। ਸੋ ਕਿਸ ਤਰੀਕੇ ਦੇ ਨਾਲ ਤਾੜੀਆਂ ਕਹਿ ਸਕਦੇ ਹਾਂ ਕਿ Nachattar Gill ਦੇ ਲਈ ਇਸ ਵਿਆਹ ਸਮਾਗਮ ਦੇ ਵਿੱਚ ਵੱਜਦੀਆਂ ਨੇ ਜਦੋਂ ਉਹ ਗੀਤ ਆਪਣਾ ਤੇਰੇ ਨਾਂ ਦੀ ਮਹਿੰਦੀ ਲਾਉਂਦੇ ਨੇ, ਗਾਉਂਦੇ ਹੋਏ ਨਜ਼ਰ ਆਏ ਨੇ। ਸੋ ਆਓ ਦੇਖ ਲੈਂਦੇ ਹਾਂ ਅਸੀਂ ਵੀ Nachattar Gill ਦੀ ਆਵਾਜ਼ ਦੇ ਵਿੱਚ ਇੱਕ ਖੂਬਸੂਰਤ ਵੀਡੀਓ।
ਸੁਣਾ ਕੋਈ ਮੈਨੂੰ ਕਹਿਣ ਦੇ, ਸੱਚ ਕਹਾਂ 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 ਤੇਰੀਆਂ ਬਾਹਾਂ ਵਿੱਚ ਸਾਰਾ ਜੱਗ ਭੁੱਲ ਜਾਵਾਂ ਮੈਂ। ਰੱਬ ਕਰੇ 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 ਪੜ੍ਹਾਈਆਂ ਕਰਨ ਪਿੱਛੋਂ ਤੇਰੇ ਨਾਂ ਦੀ ਮਹਿੰਦੀ ਲਾਵਾਂ ਮੈਂ। ਰੱਬ ਕਰੇ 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 ਪੜ੍ਹਾਈਆਂ ਕਰਨ ਪਿੱਛੋਂ ਤੇਰੇ ਨਾਂ ਦੀ ਮਹਿੰਦੀ ਲਾਵਾਂ ਮੈਂ। ਸਭ ਕਿਤਾਬਾਂ ਉਹੀ ਨੇ ਪਰ ਬਦਲ ਗਏ ਅੱਖਰ ਹੁਣ ਸਾਰੇ। ਹਰ ਥਾਂ ਲਿਖਿਆ ਨਾਂ ਤੇਰਾ, ਬਸ ਹਰ ਸਵਾਲ ਹੈ ਤੇਰੇ ਬਾਰੇ। ਸਭ ਕਿਤਾਬਾਂ ਉਹੀ ਨੇ ਪਰ ਬਦਲ ਗਏ ਅੱਖਰ ਹੁਣ ਸਾਰੇ। ਹਰ ਥਾਂ ਲਿਖਿਆ ਨਾਂ ਤੇਰਾ, ਬਸ ਹਰ ਸਵਾਲ ਹੈ ਤੇਰੇ ਬਾਰੇ। ਚੁੱਪ ਰਹਾ ਰਹਾ ਰਹਾ, ਇਹ ਨਵਾਂ ਸਿਲੇਬਸ ਹੈ, ਕੋਈ ਸਮਝੇ ਨਾ ਕਿਹਨੂੰ ਸਮਝਾਵਾਂ ਮੈਂ। ਰੱਬ ਕਰੇ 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 ਪੜ੍ਹਾਈਆਂ ਕਰਨ ਪਿੱਛੋਂ ਤੇਰੇ ਨਾਂ ਦੀ ਮਹਿੰਦੀ ਲਾਵਾਂ ਮੈਂ। ਰੱਬ ਕਰੇ।
ਕਰਦੇ ਹਾਂ ਖਾਨ ਸਾਹਿਬ ਦੀ। ਖਾਨ ਸਾਹਿਬ ਦੀ ਬੀਤੇ ਦਿਨ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਟ੍ਰੈਂਡ ਕਰ ਰਹੀ ਹੈ, ਜਿਸ ਦੇ ਵਿੱਚ ਉਹ ਜੁਮੇ ਦੀ ਨਮਾਜ਼ ਅਦਾ ਕਰਦੇ ਹੋਏ ਨਜ਼ਰ ਆਏ ਨੇ। ਹਾਲਾਂਕਿ ਉਹਨਾਂ ਨੇ ਪੂਰਾ ਉਸ ਤਰੀਕੇ ਦਾ ਆਪਣਾ ਲੁੱਕ ਜਿਹੜਾ ਕੈਰੀ ਕੀਤਾ ਹੈ। ਜਦੋਂ ਉਹ ਨਮਾਜ਼ ਪੜ੍ਹ ਕੇ ਵਾਪਸ ਆਉਂਦੇ ਨੇ ਤੇ ਇਸ ਦੇ ਨਾਲ ਹੀ ਸਾਰਿਆਂ ਨੂੰ ਅਪੀਲ ਜ਼ਰੂਰ ਕਰਦੇ ਨੇ ਕਿ ਜਿਹੜੇ ਮੁਸਲਿਮ ਨੇ ਉਹਨਾਂ ਨੂੰ ਅੱਜ ਜੁਮੇ ਦੀ ਨਮਾਜ਼ ਜਿਹੜੀ ਹੈ ਜ਼ਰੂਰ ਪੜ੍ਹਨੀ ਚਾਹੀਦੀ ਹੈ, ਅਰਦਾਸ ਕਹਿ ਸਕਦੇ ਹਾਂ ਜਾਂ ਬਾਕੀ ਲਈ ਦੁਆ ਜਿਹੜੀ ਹੈ ਜ਼ਰੂਰ ਕਰਨੀ ਚਾਹੀਏ। ਤੇ ਬਾਕੀ ਧਰਮਾਂ ਨੂੰ ਵੀ ਉਹਨਾਂ ਨੇ ਖਾਸ ਤੌਰ ਤੇ ਅਪੀਲ ਕੀਤੀ ਹੈ, ਜੇਕਰ ਕੋਈ ਸਿੱਖ ਹੈ, ਹਿੰਦੂ ਹੈ, ਮੁਸਲਿਮ ਹੈ, ਈਸਾਈ ਹੈ, ਤਾਂ ਉਹ ਹਰ ਕੋਈ ਆਪਣੇ ਤਰੀਕੇ ਦੇ ਨਾਲ ਰੱਬ ਨੂੰ ਜਿਹੜਾ ਯਾਦ ਜ਼ਰੂਰ ਕਰੇ ਜਾਂ ਬਾਕੀ ਸਾਰਿਆਂ ਦੀ ਕਹਿ ਸਕਦੇ ਹਾਂ ਕਿ ਲੰਬੀ ਉਮਰ ਦੀ ਅਰਦਾਸ ਕਰੇ ਤੇ ਹਰ ਕਿਸੇ ਦੇ ਖੁਸ਼ ਰਹਿਣ ਦੀ ਅਪੀਲ ਜਿਹੜੀ ਹੈ ਉਹ ਰੱਬ ਤੋਂ ਕਹਿ ਸਕਦੇ ਹਾਂ ਕਿ ਅਰਦਾਸ ਜਿਹੜੀ ਹੈ ਖਾਸ ਤੌਰ ਤੇ ਜ਼ਰੂਰ ਕੀਤੀ ਜਾਵੇ। ਸੋ ਆਓ ਦੇਖਦੇ ਹਾਂ ਖਾਨ ਸਾਹਿਬ ਹੋਰ ਕੀ ਕੁਝ ਕਹਿੰਦੇ ਹੋਏ ਨਜ਼ਰ ਆਏ ਨੇ।
ਜੀ, ਅਸਲਾਮ ਅਲੈਕੁਮ ਵਰਹਿਮਤੁল্ਲਾਹਿ ਵਬਰਕਾਤੁਹ। ਜੁਮਾ ਮੁਬਾਰਕ ਜੀ ਸਾਰਿਆਂ ਨੂੰ। ਸਾਰੇ ਜਣੇ ਦੁਆ ਕਰੋ ਸਾਰਿਆਂ ਵਾਸਤੇ, ਸਭ ਦੇ ਮਾਂ-ਬਾਪ ਵਾਸਤੇ ਤੇ ਆਪਣੇ ਆਰ ਪਰਿਵਾਰ ਵਾਸਤੇ, ਸਾਰਿਆਂ ਵਾਸਤੇ ਦੁਆ ਕਰੋ। ਅੱਲਾਹ ਤੁਹਾਨੂੰ ਸਲਾਮਤ ਰੱਖੇ, ਆਬਾਦ ਰੱਖੇ ਤੇ ਕੁਛ ਨਾ ਕੁਛ ਵਧੀਆ ਹੀ ਕਰਨ ਦੀ ਕੋਸ਼ਿਸ਼ ਕਰਿਆ ਕਰੋ।
ਜੁਮਾ ਅੱਜ, ਸਾਰੇ ਜਣੇ ਜੁਮਾ ਪੜ੍ਹ ਕੇ ਆਓ। ਤੇ ਜਿਹੜੇ ਸਾਡੇ ਹਿੰਦੂ, ਸਿੱਖ, ਈਸਾਈ ਭਾਈ ਜਿਹੜੇ ਹੈਗੇ ਆ, ਉਹ ਆਪਣੇ ਆਪਣੇ ਜਿੰਨੇ ਵੀ ਭਾਈ ਭੈਣ ਹੈਗੇ ਆ, ਉਹ ਆਪੋ ਆਪਣੇ ਤਰੀਕੇ ਦੇ ਨਾਲ ਜਿੱਦਾਂ ਵੀ ਤੁਹਾਨੂੰ ਇਬਾਦਤ ਕਰਨੀ ਦੱਸੀ ਆ, ਉਹ ਉਸ ਹਿਸਾਬ ਦੇ ਨਾਲ ਤੁਸੀਂ ਕਰੋ। ਤੇ ਬਾਕੀ ਜਿੰਨਾ ਵੱਧ ਤੋਂ ਵੱਧ ਹੋ ਸਕੇ ਭਲਾ ਕਰਿਆ ਕਰੋ ਸਾਰਿਆਂ ਦਾ। ਕੋਸ਼ਿਸ਼ ਕਰਿਆ ਕਰੋ ਵੀ ਹਰੇਕ ਦਾ ਚੰਗਾ ਸੋਚੀਏ, ਕਦੀ ਮਾੜਾ ਨਾ ਸੋਚੀਏ ਕਦੀ ਕਿਸੇ ਦਾ ਵੀ, ਤੇ ਹਰੇਕ ਦੇ ਨਾਲ ਵਧੀਆ ਕਰਿਆ ਕਰੋ। ਬਾਕੀ ਸਲਾਮਤ ਰਹੋ, ਆਬਾਦ ਰਹੋ। ਜੁਮਾ ਮੁਬਾਰਕ। ਮਾਂ ਬਾਪ ਵਾਸਤੇ ਦੁਆ ਕਰੋ, ਮੇਰੇ ਵਾਸਤੇ ਵੀ ਦੁਆ ਕਰੋ, ਬਾਕੀ ਸਾਰਿਆਂ ਦੇ ਆਪਣਿਆਂ ਦੇ ਵਾਸਤੇ ਵੀ ਦੁਆ ਕਰੋ। ਬੜੀ ਮਿਹਰਬਾਨੀ, ਸ਼ੁਕਰੀਆ।
Nirmal Sidhu ਤੇ Deep Jandu ਦੀ ਇੱਕ ਵੀਡੀਓ ਜਿਹੜੀ ਹੈ ਉਹ ਖਾਸ ਤੌਰ ਤੇ ਸੋਸ਼ਲ ਮੀਡੀਆ ਦੇ ਉੱਤੇ ਟ੍ਰੈਂਡ ਕਰ ਰਹੀ ਹੈ, ਜਿਸ ਦੇ ਵਿੱਚ Deep Jandu ਜਿਹੜੇ ਨੇ ਉਹ ਖਾਸ ਤੌਰ ਤੇ Nirmal Sidhu ਦਾ ਸਤਿਕਾਰ ਕਰਦੇ ਹੋਏ ਨਜ਼ਰ ਆਏ ਨੇ। ਹਾਲਾਂਕਿ ਕਿਸ ਤਰੀਕੇ ਦੇ ਨਾਲ, ਕਿਸ ਪਿਆਰ ਭਰੇ ਅੰਦਾਜ਼ ਦੇ ਨਾਲ Deep Jandu ਨੇ ਖਾਸ ਤੌਰ ਤੇ Nirmal Sidhu ਦੀ ਗਾਇਕੀ ਨੂੰ ਚੇਤਾ ਕੀਤਾ ਹੈ, ਉਹਨਾਂ ਦੇ ਗੀਤਾਂ ਨੂੰ ਚੇਤਾ ਕੀਤਾ ਹੈ, ਜਾਂ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਇਹ ਜ਼ਰੂਰ ਗੱਲ ਆਖੀ ਹੈ ਕਿ ਕਿਸ ਤਰੀਕੇ ਦੇ ਨਾਲ ਛੋਟੇ ਹੁੰਦੇ Nirmal Sidhu ਦੇ ਗੀਤ ਸੁਣਦੇ ਹੁੰਦੇ ਸੀ, ਉਹਨਾਂ ਦੇ ਗੀਤਾਂ ਨੂੰ ਸਿੱਖਦੇ ਹੋਏ ਅੱਜ ਇੱਥੇ ਪਹੁੰਚੇ ਨੇ ਤੇ ਅੱਜ ਉਹਨਾਂ ਨੂੰ ਖਾਸ ਮੌਕਾ ਮਿਲਿਆ ਉਹਨਾਂ ਦੇ ਨਾਲ ਮਿਲਣ ਦਾ, ਉਹਨਾਂ ਨਾਲ ਗੱਲਬਾਤ ਕਰਨ ਦਾ। ਤਾਂ ਇਹ ਜ਼ਰੂਰ ਦੱਸ ਦਈਏ ਕਿ ਹੁਣ ਦੋਵੇਂ ਜਿਹੜੇ ਨੇ ਇਕੱਠੇ ਗੀਤ ਲੈ ਕੇ ਆ ਰਹੇ ਨੇ। ਸੋ ਕੋਲੈਬੋਰੇਸ਼ਨ ਦੇ ਲਈ ਦੋਵੇਂ ਜਣੇ ਇਕੱਠੇ ਜ਼ਰੂਰ ਇਕੱਠਾ ਹੋਏ ਸੀ। ਸੋ ਕਿਸ ਤਰੀਕੇ ਦਾ ਗੀਤ ਇਹਨਾਂ ਦਾ ਆਉਣ ਵਾਲਾ ਹੈ ਜਾਂ ਕਦੋਂ ਇਹ ਗੀਤ ਰਿਲੀਜ਼ ਹੋਵੇਗਾ, ਫਿਲਹਾਲ ਇਸ ਦੀ ਕੋਈ ਜਾਣਕਾਰੀ ਨਹੀਂ ਹੈ, ਪਰ ਦੋਵਾਂ ਦੀ ਪਿਆਰ ਭਰੀ ਵੀਡੀਓ ਜਿਹੜੀ ਆਪਸ ਤੇ ਗੱਲਬਾਤ ਕਰਦੇ ਹੋਏ ਜ਼ਰੂਰ ਸਾਹਮਣੇ ਆਈ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Deep Jandu ਤੇ ਨਾਲ ਉਸਤਾਦ ਜੀ Nirmal Sidhu।
ਹਾਂ।
ਮੈਨੂੰ ਨਾਲ ਅੱਜ ਸਟੂਡੀਓ 'ਚ ਕੰਮ ਕਰਨ ਦਾ ਮੌਕਾ ਮਿਲਿਆ ਉਸਤਾਦ ਜੀ, ਤੇ ਕੀ ਕੋਈ ਗਲਤੀ ਹੋਵੇ ਤਾਂ ਜ਼ਰੂਰ ਮਾਫ ਕਰ ਦੇਣਾ।
ਮੈਂ ਕਿਹਾ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਵਾਸਤੇ ਬੈਸਟ ਆਫ ਲੱਕ।
ਹਾਂਜੀ ਹਾਂਜੀ,
ਤੁਸੀਂ ਇੰਨਾ ਵਧੀਆ ਕੰਮ ਕਰ ਰਹੇ ਹੋ ਤੁਸੀਂ, ਹੈਨਾ?
thank you so much.
ਸਾਰੇ ਬਹੁਤ ਵਧੀਆ ਕੰਮ ਕਰਦੇ, ਪਰ ਮੈਨੂੰ ਖੁਸ਼ੀ ਪਤਾ ਕਦੋਂ ਹੁੰਦੀ ਹੈ? ਜਦੋਂ ਜਿਹੜਾ ਬੰਦਾ ਖੁਦ ਸੁਰ ਤੇ ਤਾਲ ਦੇ ਬਾਰੇ ਜਾਣਦਾ ਹੈ, ਜਿਹੜਾ ਬੰਦਾ ਸਾਡੇ ਨਾਲ ਜਦੋਂ ਰਿਕਾਰਡ ਕਰਦੇ ਆ, ਕਾਰਡ ਵਜਾਉਂਦਾ ਨਾ ਜਦੋਂ, ਔਰ ਮਜ਼ਾ ਆ ਜਾਂਦਾ।
ਜੀ ਜੀ ਜੀ, thank you so much,
ਔਰ ਤੁਸੀਂ ਜਿਹੜਾ ਆ ਵਾਲਾ ਗਾਣਾ ਤੁਹਾਡਾ ਸੀਗਾ, ਉਹ ਗਾਣਾ ਸੁਣ ਕੇ ਜਿਸ ਦਿਨ ਮੈਂ ਸੁਣਿਆ ਸੀ ਨਾ, ਮੈਨੂੰ ਵੀ ਲੱਗਦਾ ਸੀ, ਮੈਂ ਕਿ ਕਦੇ ਨਾ ਕਦੇ ਮੌਕਾ ਆਊਗਾ, ਜੰਡੂ ਨਾਲ ਇੱਕ ਵਾਰੀ ਕੰਮ ਲਾਜ਼ਮੀ ਕਰਾਂਗੇ।
thank you. ਨਹੀਂ ਨਹੀਂ ਨਹੀਂ, ਮੇਰਾ ਨਹੀਂ, ਤੁਹਾਨੂੰ ਸੁਣ ਸੁਣ ਕੇ ਅਸੀਂ ਮਿਊਜ਼ਿਕ ਸਟਾਰਟ ਕੀਤਾ। ਯਾਰ ਹੁਣੀ ਘੁੰਮਦੇ ਲਾਹੌਰ ਨੀ, ਚੈੱਕ ਕਰ ਡੋਲਿਆਂ ਦਾ ਜ਼ੋਰ ਨੀ, ਇੱਕ ਹੱਥ ਫੁੱਲ ਸੋਹਣੀਏ, ਦੂਜੇ ਹੱਥ ਗੋਲੀਆਂ ਦਾ ਸ਼ੋਰ ਨੀ।
Thank you. ਹਾਂ
Thank you so much, thank you so much, thank you, thank you so much, thank you.
ਨੀ ਬਹੁਤ ਬਹੁਤ ਬੈਸਟ ਆਫ ਤੁਹਾਡੇ ਵਾਸਤੇ। ਔਰ ਗਾਣਾ ਬਹੁਤ ਜਲਦੀ ਆ ਰਿਹਾ ਜੀ। ਐਸਾ ਜ਼ਬਰਦਸਤ ਮਿਊਜ਼ਿਕ ਕੀਤਾ ਹੈ ਤੇ ਗੁਰਮਿੰਦਰ ਭਾਜੀ ਨੇ ਐਸਾ ਗਾਣਾ ਲਿਖਿਆ, ਤੁਹਾਡੀ ਰੂਹ ਖੁਸ਼ ਹੋ ਜਾਣੀ ਹੈ ਜੀ। ਬਹੁਤ ਜਲਦੀ ਤੁਹਾਡੇ ਤੱਕ ਗੀਤ ਆਊਗਾ ਜੀ। Best of luck.
ਜਲਦੀ ਜਲਦੀ। Thank you so much, thank you so much, thank you, thank you so much.
ਤੇ ਉੱਥੇ ਹੀ ਵੈਂਕੂਵਰ ਦੇ ਵਿੱਚ ਬੱਬੂ ਮਾਨ ਦਾ 20 ਜੁਲਾਈ ਨੂੰ ਕਨਸਰਟ ਹੋਣ ਵਾਲਾ ਹੈ। ਹਾਲਾਂਕਿ ਕਨਸਰਟ ਦੀ ਰਿਹਰਸਲ ਜਿਹੜੀ ਹੈ ਉਹ ਜ਼ੋਰਾਂ ਸ਼ੋਰਾਂ ਤੇ ਕੀਤੀ ਜਾ ਰਹੀ ਹੈ। ਸੋ ਕਿਸ ਤਰੀਕੇ ਦੇ ਨਾਲ ਬੱਬੂ ਮਾਨ ਘਰ ਬੈਠ ਕੇ ਰਿਹਰਸਲ ਕਰਦੇ ਨੇ ਜਾਂ ਆਪਣੇ ਟੀਮ ਮੈਂਬਰਸ ਦੇ ਨਾਲ ਕਿਸ ਤਰ੍ਹਾਂ ਦਾ ਫੰਕਸ਼ਨ ਚੱਲਦਾ ਹੈ ਜਾਂ ਕਿਸ ਤਰ੍ਹਾਂ ਦੇ ਗੀਤਾਂ ਨੂੰ ਕੋਲੈਬ ਕਰਕੇ ਇੱਕ ਕਨਸਰਟ ਤਿਆਰ ਕੀਤਾ ਜਾਂਦਾ, ਇੱਕ ਲਾਈਵ ਸ਼ੋਅ ਤਿਆਰ ਕੀਤਾ ਜਾਂਦਾ ਤਾਂ ਕਿ ਉਹ ਆਪਣੇ ਚਾਹਣ ਵਾਲਿਆਂ ਤੱਕ ਆਪਣੇ ਗੀਤਾਂ ਨੂੰ ਪਹੁੰਚਾ ਸਕਣ। ਆਪਣੀ ਗਾਇਕੀ ਦੇ ਤਰੀਕੇ ਦੇ ਨਾਲ ਕਹਿ ਸਕਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਉਹ ਆਪਣੇ ਚਾਹਣ ਵਾਲਿਆਂ ਦਾ ਦਿਲ ਜਿੱਤ ਸਕਣ। ਸੋ ਬਹੁਤ ਖੂਬਸੂਰਤ ਵੀਡੀਓ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਕਈ ਤਰ੍ਹਾਂ ਦੇ ਗੀਤ ਬੱਬੂ ਮਾਨ ਦੇ ਵੱਲੋਂ ਗਾਏ ਜਾਂਦੇ ਨੇ, ਉਹਨਾਂ ਇਕੱਠਿਆਂ ਦਾ ਇੱਕ ਮੈਸ਼ਅਪ ਜਿਹੜਾ ਉਹ ਤਿਆਰ ਕੀਤਾ ਜਾਂਦਾ ਹੈ। ਸੋ ਵੈਂਕੂਵਰ ਦੇ ਵਿੱਚ ਉਹਨਾਂ ਦਾ ਇਹ ਸ਼ੋਅ ਹੋਣਾ, ਜਿਸ ਦੀ ਉਹ ਰਿਹਰਸਲ ਕਰਦੇ ਹੋਏ ਨਜ਼ਰ ਆਏ ਨੇ।
ਇਹਦੇ ਨਾਲ ਹੀ ਅਗਲਾ ਗਾਣਾ, ਇਹ ਤਿੰਨ ਗਾਣੇ ਇਕੱਠੇ ਕਰ ਲਿਆ ਮੈਡਲੇ। ਮੈਂ ਨੀ ਭੱਜਿਆ ਪਿਓ ਤੇਰੇ ਦੀ ਪੱਗ ਬਚਾਈਏ, ਦੇ ਕੇ ਵਾਸਤਾ ਇੱਜ਼ਤਾਂ ਦਾ ਮੈਨੂੰ ਸੌ ਪਵਾਈਏ। ਇੱਕ ਹੋਰ ਚੱਲ ਚੱਲ। ਮੈਂ ਨੀ ਭੱਜਿਆ ਪਿਓ ਤੇਰੇ ਦੀ ਪੱਗ ਬਚਾਈਏ, ਦੇ ਕੇ ਵਾਸਤਾ ਇੱਜ਼ਤਾਂ ਦਾ ਮੈਨੂੰ ਸੌ ਪਵਾਈਏ। ਰੂੜੀ ਬਾਦੀ ਦੇ ਚ ਬੈਠੇ ਘਰ ਕੀ ਜਾਣੇ ਆ, ਸੌ ਰੱਬ ਦੀ ਤੇਰਾ ਮੁਖ ਦੇਖਣ ਨੂੰ ਤਰਸੀ ਜਾਂਦੇ ਆ। ਪੂਰਾ ਕਰ ਲਓ ਮੁਖੜਾ। ਦੇਖਣ ਨੂੰ ਤਰਸੀ ਜਾਂਦੇ ਆ, ਵੱਡੇ ਹੋਏ ਬੱਦਲ ਵਾਂਗੂ ਬਰਸੀ ਜਾਂਦੇ ਆ। ਸੌ ਰੱਬ ਦੀ ਤੇਰਾ ਮੁਖ ਦੇਖਣ ਨੂੰ।
ਸਾਰਾ ਤੱਕ ਤੱਕ ਡਬਲ, ਇਹਦੇ ਡਬਲ ਕੱਢੇ ਸੀ, ਤੱਕ ਟਿਕ ਟਕ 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 ਟਕ। ਤੈਨੂੰ ਯਾਦ।
ਡਾਕੂਆਂ ਦੇ ਮੁੰਡਾ 3 ਦੀ ਸਕਸੈਸ ਤੋਂ ਬਾਅਦ ਦੇਵ ਖਰੋੜ ਅਗਲੀ ਫਿਲਮ ਲੈ ਕੇ ਆ ਰਹੇ ਨੇ ਸਰਪੰਚ, ਜਿਸ ਨੂੰ ਲਿਖਿਆ ਹੈ ਰਾਣਾ ਰਣਬੀਰ ਨੇ ਤੇ ਇਸ ਫਿਲਮ ਨੂੰ ਪ੍ਰੋਡਿਊਸ ਕਰ ਰਹੇ ਨੇ ਵਿਵੇਕ ਓਰੀ। ਤੇ ਇਸ ਜ਼ਰੂਰ ਦੱਸ ਦਈਏ ਕਿ ਇਹ ਫਿਲਮ ਜਿਹੜੀ ਹੈ ਅਗਸਤ ਮਹੀਨੇ 2026 ਦੇ ਵਿੱਚ ਰਿਲੀਜ਼ ਹੋਵੇਗੀ, ਯਾਨੀ ਕਿ ਅਗਲੇ ਸਾਲ 2026 ਦੇ ਵਿੱਚ ਅਗਸਤ ਮਹੀਨੇ ਦੇ ਵਿੱਚ ਦੇਵ ਖਰੋੜ ਦੀ ਫਿਲਮ ਸਰਪੰਚ ਰਿਲੀਜ਼ ਹੋਵੇਗੀ, ਜਿਸ ਦਾ ਪੋਸਟਰ ਜਿਹੜਾ ਹੈ ਉਹ ਦੇਵ ਖਰੋੜ ਦੇ ਵੱਲੋਂ ਸਾਂਝਾ ਕਰ ਦਿੱਤਾ ਗਿਆ। ਤਾਂ ਇਹ ਜ਼ਰੂਰ ਦੱਸ ਦਈਏ ਕਿ ਹਲੇ ਡਾਕੂਆਂ ਦਾ ਮੁੰਡਾ 3 ਦੀ ਸਕਸੈਸ ਤੋਂ ਬਾਅਦ ਦੇਵ ਖਰੋੜ ਹੁਣ ਆਪਣੇ ਅਗਲੇ ਪ੍ਰੋਜੈਕਟਸ ਦੀ ਤਿਆਰੀ ਦੇ ਵਿੱਚ ਜੁਟ ਚੁੱਕੇ ਨੇ। ਬੱਬਲ ਰਾਏ ਅਤੇ ਆਰੂਸ਼ੀ ਸ਼ਰਮਾ ਦੇ ਵਿਆਹ ਦੇ ਖਾਸ ਮੌਕੇ ਉੱਤੇ ਕਈ ਸਿੰਗਰਸ ਮਹਿਫਿਲ ਲਗਾਉਣ ਦੇ ਲਈ ਪਹੁੰਚੇ, ਜੋ ਖਾਸ ਤੌਰ ਤੇ ਉਹਨਾਂ ਦੇ ਫਰੈਂਡ ਸਰਕਲ ਦੇ ਵਿੱਚੋਂ ਤਾਂ ਸੀਗੇ ਹੀ ਸੀ, ਪਰ ਇੱਕ ਕਹਿ ਸਕਦੇ ਹਾਂ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਜਾਂ bollywood ਇੰਡਸਟਰੀ ਦੇ ਵਿੱਚ ਚੰਗੀ ਗਾਇਕੀ ਦਾ ਮੁਕਾਮ ਹਾਸਲ ਕਰਨ ਵਾਲੇ ਉਹ ਗੀਤਕਾਰ ਤੇ ਫਨਕਾਰ ਵੀ ਮੌਜੂਦ ਸੀ, ਜਿਨ੍ਹਾਂ ਦੇ ਵਿੱਚੋਂ ਅਲੀ ਬ੍ਰਦਰਜ਼ ਦੀ ਝਲਕ ਸਾਹਮਣੇ ਆਈ ਹੈ। ਅਲੀ ਬ੍ਰਦਰਜ਼ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਬੱਬਲ ਰਾਏ ਤੇ ਆਰੂਸ਼ੀ ਸ਼ਰਮਾ ਦੇ ਰਿਸੈਪਸ਼ਨ ਪਾਰਟੀ ਦੀ ਇੱਕ ਬਹੁਤ ਸੋਹਣੀ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹ ਖਾਸ ਗੀਤ ਜਿਹੜਾ ਹੈ ਉਹ ਬੱਬਲ ਰਾਏ ਤੇ ਆਰੂਸ਼ੀ ਸ਼ਰਮਾ ਨੂੰ ਡੈਡੀਕੇਟ ਕਰਦੇ ਹੋਏ ਨਜ਼ਰ ਆਏ ਨੇ। ਹਾਲਾਂਕਿ ਤਿੰਨਾਂ ਭਰਾਵਾਂ ਨੇ ਕਿਸ ਬਖੂਬੀ ਆਵਾਜ਼ ਦੇ ਨਾਲ ਜਾਂ ਕਹਿ ਸਕਦੇ ਕਿ ਕਿੰਨੀ ਚੰਗੀ ਗਾਇਕੀ ਦੇ ਨਾਲ ਆਰੂਸ਼ੀ ਅਤੇ ਬੱਬਲ ਰਾਏ ਦਾ ਇਹ ਦਿਨ ਸਪੈਸ਼ਲ ਬਣਾਇਆ, ਆਓ ਅਸੀਂ ਵੀ ਵੇਖ ਲੈਂਦੇ ਹਾਂ।
खुशी की मुबारक हो सजी सुर्ख जोड़े, हो चांद सी दुल्हन फलक से
ਸਟੇਜ ਤੇ ਲੋਕਲ
हो दूल्हे का सेहरा सुहाना लगता है, हो दूल्हे का सेहरा सुहाना लगता है, ओ दुल्हन का तो दिल दीवाना लगता है। ओ पल भर में कैसे बदलते हैं रिश्ते, पल भर में कैसे बदलते हैं रिश्ते, अब तो हर अपना बेगाना लगता है। दूल्हे का सेहरा सुहाना लगता है, दुल्हन का तो दिल दीवाना।
ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।